ਜਮਾਨਾ ਵਾਕਈ ਬਦਲ ਗਿਆ ਵੇਖ ਲਾ ਪਤਾ ਲਾਦਾ ਜਮਾਨੇ ਦਾ ਕੀ ਹੋਇਆ ਜਮਾਨੇ ਨੂੰ ਤੈਨੂੰ ਨਹੀਂ ਪਤਾ ਪਰ ਨਵਾਂ ਜਮਾਨਾ ਬਦਲ ਗਿਆ ਜਦੋਂ ਅਸੀਂ ਤੁਹਾਡੀ ਉਮਰ ਚ ਹੁੰਦੇ ਸੀ ਨਾ ਤੇ ਜਿੱਦ ਨਾ ਵਿਆਹ ਬੰਦੇ ਹੁੰਦੇ ਹੁੰਦੇ ਸਕੂਲੇ ਬਾਅਦ ਜਾਂਦੇ ਹੁੰਦੇ ਛੁੱਟੀ ਕਰਨੀ ਕਰਨੀ ਵਿਆਹ ਆ ਗਿਆ ਨਾ ਤੇ ਹੁਣ ਵੇਖ ਲਾ ਵੀ ਇਹ ਦੋਵੇਂ ਨਹੀਂ ਮੰਨੀਆਂ ਹੈਗੀਆਂ ਵਿਆਹ ਜਾਣ ਲਓ ਜਮਾਨਾ ਨਹੀਂ ਬਦਲਿਆ ਇਧਰ ਜਮਾਨਾ ਉਹ ਹੀ ਆ ਇਹ ਫਿਰ ਆਪਣੇ ਨੇ ਚਲ ਗਿਆ ਨਾ ਇੱਧਰ ਜਮਾਨਾ ਹੋਈਆ ਉਹ ਅੰਦਰ ਵੀ ਆਏ ਇਕੱਲੇ ਖੜਾ ਪਏ ਪੜਾਈ ਹੋਈ ਬਣਾ ਹੋਈ ਇਹਨੇ ਤਾਂ ਕੇ ਨਾ ਛੁੱਟੀ ਕਰ ਲਈ ਆ ਤੇ ਉਹਨਾਂ ਨੇ ਛੁੱਟੀ ਕੀਤੀ ਨਹੀਂ ਆ ਮਾਮੇ ਵੀ ਜ਼ੋਰ ਲਾ ਕੇ ਹਟ ਗਏ ਆ ਵੀ ਵਿਆਹ ਆਇਓ ਜਰੂਰ ਆਇਓ ਤੇ ਉਹ ਗਈਆਂ ਹੀ ਨਹੀਂ ਹੈਗੀਆਂ ਹਨ ਵਿਆਹ ਆ ਗਿਆ ਪਹਿਲਾ ਸਿਆਲ ਦਾ ਤੇ ਵਿਆਹ ਆਇਆ ਵਾ ਮੇਰੇ ਭਤੀਜੇ ਦਾ ਵਾ ਮਤਲਬ ਕਿ ਤਾਏ ਦੇ ਪੋਤੇ ਦਾ ਵਿਆਹ ਹੈ ਤੇ ਸਾਰਿਆਂ ਨੇ ਉਦਨ ਹੀ ਗਏ ਆ ਖਾਨਪਾਟ ਸਾਹਿਬ ਤਰਾ ਆ ਹੀ ਤਾਂ ਹੀ ਗਏ ਆ ਦੋਨੋਂ ਜਾਣੇ ਸਿਰਫ ਇਹ ਸਕੂਲ ਗਏ ਸਾਰੇ ਤੇ ਬੜਾ ਜ਼ੋਰ ਸਾਰਿਆਂ ਨੇ ਲਾਇਆ ਵੀ ਬੱਚਿਆਂ ਨੂੰ ਲੈ ਗਾਇਓ ਤੇ ਬੱਚਿਆਂ ਦਾ ਇਦਾਂ ਵੀ ਬੱਚਿਆਂ ਦੇ ਹੁਣ ਇਹਨਾਂ ਦੋਵਾਂ ਦੀਆਂ ਬੋਰਡੀਆਂ ਕਲਾਸਾਂ ਵਾਂ ਤੇ ਟੈਸਟ ਹੋਣਦੇ ਆ ਤਿੰਨ ਤਿੰਨ ਟੈਸਟ ਹੋਣਦੇ ਆ ਦਿਨ ਚ ਹਾਏ ਤੇ ਉਹ ਫਿਰ ਜੇ ਛੁੱਟੀ ਕਰਤੀ ਤੇ ਫਿਰ ਉਹ ਟੈਸਟ ਜਿਹੜੇ ਆ ਉਹ ਗਾਹ ਹੋ ਜਾਣੇ ਆ ਤੇ ਅਗਲੇ ਦਿਨ ਸ਼ੀਟ ਟੈਸਟ ਦੇਣੇ ਪੈਣੇ ਆ ਇਸ ਕਰਕੇ ਟੈਸਟਾਂ ਦਾ ਥੋੜਾ ਖੰਡਿਆ ਵੀ ਇੰਨੀ ਜ਼ਿਆਦਾ ਫੇਰ ਸਖਤਾਈ ਹੋ ਜਾਣੀ ਆ ਤੇ ਨਵੇਂ ਤਰ੍ਹਾਂ ਅਸੀਂ ਛੁੱਟੀ ਨਾ ਕਰੀਏ ਛੁੱਟੀ ਕਰਨ ਨੂੰ ਇੱਕੋ ਹੈਗਾ ਵਾ ਉਹਨੇ ਆ ਵੀ ਕਰ ਲਈ ਏ ਇਹ ਜਾ ਕੇ ਨਾ ਕੱਲ ਤਿੰਨ ਚਾਰ ਦਿਨ ਹੋ ਗਿਆ ਤੇ ਐਪਲੀਕੇਸ਼ਨ ਲੈ ਕੇ ਤੇ ਕੱਲ ਦੱਸਣਾ ਮੈਂ ਸਾਈਨ ਵੀ ਕਰਾਏ ਆ ਚਲੋ ਪਹਿਲਾਂ ਤਿਆਰੀ ਹੀ ਪਹਿਲਾਂ ਤਿਆਰੀ ਕਰ ਲਈ ਫੇ ਮੈਂ ਵਿਆਹ ਜਾਣੇ ਜਾਣਾ ਵਿਲਾ ਜਿਹਨਾਂ ਨੇ ਨਿਆਣਾ ਨੇ ਪੜਨਾ ਉਹਨਾਂ ਨੇ ਪੜ੍ਹੀ ਲੈਣਾ ਵਾ ਤੇ ਜਿਨ੍ਹਾਂ ਨੇ ਵਿਹਲੇ ਰਹਿਣਾ ਵਾ ਆਵੇ ਵਿਹਲੇ ਰਹਿਣ ਦੇ ਚਾਹ ਵੇਖ ਕੇ ਨਾ ਵਾ ਮੈਂ ਐਪਲੀਕੇਸ਼ਨ ਲੈ ਕੇ ਤੇ ਸੈਂਡ ਕਰਾਏ ਓਏ ਹੋਏ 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 ਮੈਂ ਖਾਈ ਤੇਰੀ ਮੈਂ ਪੜਨ ਦਾ ਮੈਂ ਸਾਰਿਆਂ ਨੂੰ ਦੱਸੂ ਮੈਂ ਛੁੱਟੀ ਕਰਾਈ ਛੁੱਟੀ ਦਾ ਹਾਲ ਹਾ ਤੇ ਇਹ ਲਖਾਈ ਤੇ ਟੂ ਦਾ ਪ੍ਰਿੰਸੀਪਲ ਜੀ ਸੋਹਣੀ ਆ ਕਿ ਜੂਮੀ ਜੂ ਕਚੜਿਆ ਮੈਂ ਤਾਂ ਜੀ ਨਹੀਂ ਕੰਡਾ ਜਾਣੂ ਆ ਤੰਦੋਸਿਆਣਾ ਵੀ ਨਿਆਣੇ ਹੋਰ ਆ ਸਾਡਾ ਟਾਈਮ ਹੋ ਰਹੀ ਸੀ ਚਲ ਕੋਈ ਨਹੀਂ ਪੁੱਤ ਪੜ੍ਹਾਈ ਜ਼ਰੂਰੀ ਆ ਨਾ ਸਾਰੀ ਜੀ ਵਿਲਾ ਵਿਆਹਾਂ ਵਿੱਚ ਪੱਕੇ ਪੇਪਰ ਛੱਡਦੇ ਰਹੇ ਆ ਹਨਾ ਪੱਕੇ ਪੇਪਰ ਮਾਰਚ ਮਹੀਨੇ ਪੇਪਰ ਹੁੰਦੇ ਜੀ ਮਾਰਚ ਮਹੀਨੇ ਵਿਆਹਾਂ ਦਾ ਪੱਕੇ ਪੇਪਰ ਵੀ ਕਈਆਂ ਛੱਡਦੇ ਨੇ ਵੀ ਨਹੀਂ ਕਰਦੇ ਮੈਂ ਟੀਚਰ ਨੂੰ ਕਹਿ ਦੇਣਾ ਉਦੋਂ ਉਦੋਂ ਹੋਰ ਸਾਫ਼ ਹੁੰਦਾ ਹੈ ਨਾ ਉਦੋਂ ਇੱਕ ਇਹ ਆ ਵੀ ਆਪਣੇ ਮੰਨ ਜਾਂਦੇ ਹੁੰਦੇ ਆ ਟੀਚਰ ਵੀ ਚਲੋ ਪੇਪਰ ਭਾਗ ਚੱਲ ਜਿਓ ਜਾਂ ਅਗਲੇ ਪੇਪਰ ਅਗਲੇ ਦਿਨ ਦੇ ਦਿਓ ਹੁਣ ਇਹਨੇ ਨਾ ਇਹ ਕੁਛ ਹੁੰਦਾ ਚਲੋ ਕੋਈ ਦਾ ਸਮਾਂ ਹੀ ਬਦਲ ਗਿਆ ਵਾ ਹੈ ਚੀਜੀ ਕਾਕੀ ਨਹੀਂ ਆਣ ਕੇ ਮਿਲਾਂਗੇ ਨਾ ਕੋਈ ਚੀਜੀ ਚੀਜੀ ਲੈ ਕੇ ਆਇਓ ਚੀਜੀ ਖਾਣੀ ਤੇ ਨਾਲ ਚੱਲ ਸਾਡੇ ਕਿਹੜੀ ਲੇਸ ਤੋਂ ਘਰੇ ਖਾਣੀ ਕੁਰਕਰੇ ਨਹੀਂ ਹਾਂ ਕਿਹੜੀ ਖਾਣੀ ਚੀਜੀ ਮਰੁੰਡਾ ਹੈ ਜਿਦਾ ਹੀ ਵੰਡੇ ਜਾਂਦਾ ਨਾ ਹਰ ਵਾਰੀ ਕਹਿਣਾ ਹੁੰਦਾ ਆ ਲਾਇਆ ਹੁੰਦੇ ਨਾ ਕੀ ਖਾਣਾ ਨਾ ਦੱਸ ਮਰੁੰਡਾ ਲੈਣਾ ਨਹੀਂ ਮਰੁੰਡਾ ਨਹੀਂ ਹਾਂ ਲੇਸ ਲੇਸ ਚੱਲ ਨਰੇ ਕਿ ਉਹ ਵੀ ਆਟਾ ਤੇਰਾ ਕੁਝ ਖਾਣਾ ਆਵਾ ਜੇ ਇਹਦੇ ਖਾਣਾ ਪੁੱਛੇ ਤੇ ਚੱਲ ਸਕੂਲ ਚੱਲ ਚਲੋ ਕੋਈ ਨਹੀਂ ਜੀ ਲੈ ਇਸ ਖਾਣੇ ਠੀਕ ਆ ਲੈ ਆਵਾਂਗੇ ਆਹ ਉਹਨਾਂ ਲਈ ਦੋ ਦੋ ਪੈਕਟ ਲਾਉਣੇ ਤੇਰੇ ਲਈ ਕੁਝ ਨਹੀਂ ਲਾਉਣੇ ਇਹਨਾਂ ਨੂੰ ਚੜਾਈਏ ਬੱਸੇ ਤੇ ਫਿਰ ਆਪਾਂ ਕਰੀਏ ਆਪਣੀ ਤਿਆਰੀ ਆਪਾਂ ਵੀ ਤਿਆਰੀ ਕਰੀਏ ਆਖਰਕਾਰ ਪੁਰਾਣਾ ਸੂਟ ਹੀ ਕੰਮ ਆਇਆ ਨਾ ਤੇਰੇ ਨਵਾਂ ਸੂਟ ਤਿਆਰ ਕਰਾਉਂਦੀ ਨਹੀਂ 10 ਪੌਂਡ ਦਾ ਹੁਕਮ ਨਹੀਂ ਹੋਇਆ ਪੌਂਡ ਦਾ ਹੁਕਮ ਨਹੀਂ ਆਇਆ 10 ਪੌਂਡ ਦਾ ਹੁਕਮ ਫਿਰ ਇਹੋ ਹੀ ਆ ਆਪਣੇ ਹੱਥ ਦਾ ਜਿਹੜਾ ਹੁੰਦਾ ਵਾ ਉਹ ਆਪਣੇ ਹੱਥ ਦਾ ਹੀ ਹੁੰਦਾ ਵਾ ਤੇ ਚਲੋ ਕੋਈ ਗੱਲ ਨਹੀਂ ਪਹਿਲਾ ਵਿਆਹ ਹੀ ਨਾ ਤਾਂ ਕਰਕੇ ਹੁਣ ਅਗਲੇ ਵਿਆਹ ਦੇ ਵਿੱਚ ਇਹ ਢਿਲ ਨਹੀਂ ਕਰਨੀ ਮਹੀਨਾ ਇੱਕ ਪਹਿਲਾ ਹੀ ਸੂਟ ਸੇਕਾ ਕੇ ਆਪੇ ਹੀ ਰੱਖ ਲਿਆ ਆ ਵੀ ਆ ਵੀ ਨਿਕਲ ਜਾਈਆਂ ਇਹ ਉੱਤ ਪਾਈ ਢਿਹੜੀ ਹੈ ਨਾ ਸੂਟ ਤੇ ਬੜਾ ਸੋਹਣਾ ਬਣ ਗਿਆ ਸੀ ਪਰ ਇਹ ਆ ਵੀ ਉਹ ਟੇਲਰ ਕੋਲ ਮੇਰੇ ਹਿਸਾਬ ਨਾਲ ਜਿੱਦਾਂ ਮੈਂ ਸੀਨੀਆ ਮੈਨੂੰ ਪਸੰਦ ਨਹੀਂ ਆਇਆ ਕਢਾਈ ਕਰਕੇ ਨਾ ਕਢਾਈ ਵੀ ਕਰਵਾਈ ਸਪੈਸ਼ਲ ਤੇ ਆ ਵੀ ਇੱਥੇ ਘੁੰਗ-ਘੁੰਗ ਪਾ ਕੇ ਇਕੱਠੇ ਹੋ ਗਏ ਕੱਲ ਸਾਰੀ ਦਿਨਾ ਇਹਦੇ ਨਾਲ ਤਾਂ ਦੀ ਪੱਗ ਮੈਚਿੰਗ ਕਰਦੀ ਰਹੀ ਤੇ ਰਾਤ ਨੂੰ ਐਂਡ ਤੱਕ ਜਦੋਂ ਪਤਾ ਵਾ 12:00 ਵਜ ਗਏ ਨਹੀਂ ਸੈੱਟ ਬਣਾ ਦੋ ਚੱਟਰੀ ਪਾ ਕੇ ਵੇਖ ਲਿਆ ਫੇਰ ਇਹਨਾਂ ਨਾਲ ਬਾਕੀ ਤੇਰ ਤੁਹਾਡੀ ਪਹਿਲੇ ਵਾਲੀ ਫੇਰ ਤਿਆਰ ਕੀਤੀ ਚੱਲ ਕੋਈ ਨਹੀਂ ਹੋਣੀਦਾ ਇਹਨੂੰ ਹੁਣ ਬਾਅਦ ਵਿੱਚ ਕਰਾਂਗੇ ਨਾ ਮੜਮੋਟ ਚਲੋ ਸੱਟ ਫੁੱਟ ਕਰਾਂਗੇ ਹੁਣ ਏਦਾਂ ਜਾਣ ਦੇ ਨਹੀਂ ਦਿੰਦੇ ਪਰ ਇੱਧਰ ਗੱਲ ਇਹ ਆ ਵੀ ਜਿਹੜੀ ਉਹੀ ਗੱਲ ਪਹਿਲਾਂ ਵਾਲੀ ਵੀ ਆਪਣੇ ਹੱਥ ਦੀ ਜਿਹਨੂੰ ਹਾਦਤ ਪਾ ਦੇ ਸੀਨ ਦੀ ਹੁਣ ਮੈਂ ਆਪਣੇ ਹੱਥ ਦੇ ਸੂਟ ਪਾਉਂਦੀ ਆ ਤੇ ਇਹ ਉਹਨਾਂ ਨੂੰ ਘਟਾਇਆ ਸੀ ਕਿਸੇ ਕੋ ਤੇ ਉਹਨਾਂ ਕੋਈ ਸਵਾਲਿਆ ਵੀ ਚੱਲੋ ਉਹੀ ਸੀਂਦੇ ਨੇਗੇ ਤੇ ਤੁੰਤ ਨਹੀਂ ਹੋਣਾ ਖਰਾਬ ਹੋਊਗਾ ਪਹਿਲਾਂ ਪਿੰਡ ਜਾਣਾ ਘਰ ਜਾਣਾ ਵਾ ਹਾਂਜੀ ਪਹਿਲਾਂ ਜਾਣਾ ਪੇਕੇਆਂ ਘਰ ਉਕੇ ਵੱਡੀ ਭੈਂਦੀ ਕੰਢੀ ਆ ਉਹਨਾਂ ਨੂੰ ਲੈ ਕੇ ਉੱਥੇ ਨਹੀਂ ਫਿਰ ਜਾਣਾ ਪੈਲਸ ਚ ਅੱਜ ਹੀ ਸ਼ਗਨ ਦਾ ਦੇਣਾ ਅਸੀਂ ਅੱਗੇ ਭੋਗ ਵਾਲੇ ਦਿਨ ਗਏ ਹਾਂ ਹੁਣ ਸ਼ਗਨ ਤੇ ਚੱਲੇ ਆ ਚਲੋ ਬਾਕੀ ਰਹਿ ਗਈ ਮੇਰੀ ਕੱਲੀ ਨੇਲ ਪੈਣ ਦੀ ਮੈਂ ਗੱਡੀ ਚ ਲਾ ਲੈਣੀ ਉਹ ਤਾਂ ਪਤਾ ਹੀ ਨਹੀਂ ਲੱਗ ਗੱਗੇ ਵੀ ਗੱਡੀ ਚ ਲੱਗਦੀ ਆ ਇਹ ਗੱਡੀ ਚ ਲੋਣੀ ਆ ਉਧਰ ਸ਼ਰੀ ਵੀ ਤਿਆਰ ਹੋ ਗਿਆ ਕੰਦ ਬੰਦ ਤੇ ਕਰਦਿਆਂ ਚੱਲ ਕੇ ਮਿਲਦਿਆਂ ਜਾ ਕੇ ਕਰਦੇ ਕਰਦੇ ਸਾਢੇ 10 ਹੋ ਗਏ ਆ ਅਜੇ ਤੱਕ ਤਾਂ ਹਰ ਚਵਾਈ ਤੋਰੇ ਫਰੰਡੇ ਆ ਜੁੱਤੀਆਂ ਨਹੀਂ ਪੁਰੀਆਂ ਹੋਣੀਆਂ ਪਹਿਲਾਂ ਪਿਓ ਦੀ ਲਈ ਜੁੱਤੀ ਤੇ ਫਿਰ ਹੁਣ ਪੁੱਤ ਦੀ ਲਈ ਆ ਸਰੀਰ ਆ ਗਈ ਸੰਦ ਆ ਗਈ ਆ ਸ਼ੁਕਰਾ ਭਰਾ ਕਾਲੀ ਲਈ ਚਲੋ ਠੀਕ ਚੱਲੀ ਹੁਣ ਅਜੇ ਘੜੀ ਰਹੀਂਦੀ ਤੇਰੀ ਸੱਚ ਤੂੰ ਕਿ ਪੈ ਗਈਆਂ ਚੱਲ ਉੱਤਰ ਉੱਤਰ ਹਾਂ ਸ਼ਾਬਾਸ਼ ਐਡੀ ਛੇਤੀ ਤੂੰ ਕਿੱਥੋਂ ਨਿਕਲਦੀ ਆਂ ਬੋਏ ਆਈ ਜਾਂਦੇ ਕੰਨੋ ਕਿੰਨੇ ਕੰਨ ਉਸ ਹੱਬ ਹੋਣ ਆਏ ਪਹਿਲਾਂ ਐਸਐਲ ਪੋ ਵਾਲਿਆ ਘੜੀ ਮੇਂ ਚੰਗਾ ਇੱਥੇ ਖੜਦਾ ਸ਼ੇਰ ਆਜੀ ਆਪਣੇ ਪਿੰਡ ਪਹੁੰਚ ਗਏ ਤੈਨੂੰ ਮੈਂ ਆਪਣਾ ਸਕੂਲ ਵਿਖਾਉਂਦੀ ਆਂ ਆ ਗਈ ਸਕੂਲ ਵੇਖੀ ਆਹ ਵਾਲਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੋਹਲ ਉਹ ਮੇਰਾ ਸਕੂਲ ਹੁੰਦਾ ਏ 6ਵੀਂ ਤੋਂ ਲੈ ਕੇ ਕਲਾਸ 2 ਤੱਕ ਪੜ੍ਹੀ ਮੈਂ ਇੱਥੇ ਪਹੁੰਚ ਗਏ ਜੀ ਪਹੁੰਚ ਗਏ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬੱਚਿਓ ਸਤਿ ਸ਼੍ਰੀ ਅਕਾਲ ਉਹ ਮੈਂ ਵੀ ਆ ਗਏ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸ਼ਾਬਾਸ਼ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮਾਤਾ ਸ਼੍ਰੀ ਹਾਈ ਹਾਈ ਮੈਂ ਡੀਨਾ ਹਾਂ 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 ਨਿਆਰੇ ਬੰਦਿਆ ਦੇ ਬੈਸਰੀ ਕਾ ਅਸਕੇ ਬਾਜੀ ਲਾ ਲਾਪਾ ਦੀ ਮੈਂ ਅੱਜਾਂ ਮਾਸੀ ਨੇ ਤਾਂ ਪੂਰਾ ਟੌਰ ਮਾਰਿਆ ਵੇਖਾ ਮਾਸੀ ਪਖਾਣੀ ਨਹੀਂ ਜਾਣਦੀ ਹੁਣ ਮਣੀ ਗੱਲ ਸਿਰ ਖੜਾ ਰਿਆ ਅਜੇ ਦੀ ਕੰਢੀਆ ਛੱਡੀ ਕੰਢੀ ਨੀ ਸਿਰ ਪੋਣਾ ਅਜੇ ਚਲੋ ਤੁਸੀਂ ਤਿਆਰ ਜੇ ਰੈਡੀ ਦਰੇ ਮਿਲ ਨਹੀਂ ਤੂੰ ਹੋ ਰਹੀ ਨਹੀਂ ਮੈਨ ਮਿਲੀ ਨਹੀਂ ਕਰੇਗੇ ਦਰੇ ਮਿਲ ਮਿਲਿਆ ਚੱਲ ਕੋਈ ਹੁਣ ਜਾਣ ਲੱਗਾ ਨਾ ਮਿਲੀ ਖਾਦੀ ਚੱਲ ਕੋਈ ਚੇਤਾ ਬੋਲੇਗਾ ਆਇਆ ਤਾਂ ਖਾਦੀ ਨਹੀਂ ਜ਼ੇਰਦੀ ਕੋਈ ਖਾਦੀ ਨਾ ਤਾ ਚਲੋ ਹੋਈ ਆ ਬਾਅਦ ਫਿਰ ਚਲੋ ਇੱਥੇ ਰਾਜੀ ਲਈ ਜਾਣੇ ਆ ਉੱਥੇ ਨਹੀਂ ਜਾਣਾ ਉੱਥੇ ਵੀ ਜਾਣਾ ਵਾ ਹਾਂਜੀ ਕਹਿੰਦੇ ਘਰ ਹੋ ਜਾਈਏ ਖਾ ਕੇ ਤੇ ਫੋਨ ਨੂੰ ਮੁਕਾ ਕੇ ਐਨੀਆਂ ਮੇਰੀ ਗੱਲ ਸੁਣ ਐਨੀਆਂ ਵੀ ਜਿਆਦਾ ਨਾ ਨਾ ਖਾ ਕੇ ਜਾਓ ਵੀ ਮੁੜ ਕੇ ਅੱਗੇ ਜਾਣ ਨੂੰ ਢਿੱਡ ਜਗ੍ਹਾ ਹੀ ਨਾ ਹੋਏ ਖਾਣ ਨੂੰ ਤੇਰਾ ਦਾ ਵੀ ਆਪਣੇ ਕੋਲ ਨਾ ਖਾਣਾ ਬੈਗ ਨਹੀਂ ਖਾਣਾ ਚਾਹੀਦਾ ਵਾ ਪਰ ਟਾਈਮ ਹੋਣਿਆ ਵਾ ਛੇਤੀ ਛੇਤੀ ਕਰ ਲੋ ਸਾਨੂੰ ਫੋਨ ਤੇ ਫੋਨ ਕਰੀ ਜਾਂਦੇ ਆਂ ਪਿਛੇ ਛੇਤੀ ਕਰੋ ਛੇਤੀ ਕਰੋ ਤੇ ਦੇਖ ਲੋ ਇਹਨੂੰ ਜਿਆਦਾ ਗਾਲੀ ਨਹੀਂ ਮੇਰੇ ਕੋਈ ਗਾਲੀ ਨਹੀਂ ਸੀ ਹੂੰ ਤਿੰਨ ਵਾਰੀ ਤਾਂ ਫੋਨ ਕਰਦਾ ਕਹਿੰਦੇ ਕਾਲਾ ਲੱਗ ਜਾਣਾ ਵਾ ਨਹੀਂ ਨਹੀਂ ਕਾਲੇ ਤਾਂ ਨਹੀਂ ਮੈਨੂੰ ਏ ਮੈਂ ਆਇਆ ਗਿਆ ਨੂੰ ਕੋ ਚਾਹ ਪਾਣੀ ਦਾ ਪਿਆਲਦੀ ਆ ਨਰਿਆਣੀਆਂ ਤੇ ਦੌੜ ਗਿਆ ਤੇ ਤਿਆਰ ਹੋਣਾ ਕਹਿਆ ਕਿ ਆਹ ਬਣਾਉਣੀ ਚਲੋ ਕੋਈ ਨਹੀਂ ਚਲੋ ਖਾਓ ਪੀਓ ਛੇਤੀ ਛੇਤੀ ਤੇਰੇ ਕੋਈ ਤੱਕ ਸਿਰ ਨਹੀਂ ਹੋਇਆ ਪਹਿਲਾਂ ਸਿਰ ਹੋ ਗਿਆ ਵਾ ਫਿਰ ਖੋਲ ਲਿਓ ਤੇ ਪਸੰਦ ਆ ਮੁੰਡਿਆ ਜਦ ਤੱਕ ਇੱਥੇ ਬੈਠੇ ਬੱਤਾਂ ਕਰੀ ਕੋਈ ਇਹਨੂੰ ਇਹਨੂੰ ਪੈਸੇ ਸੁਣਾ ਨਾ ਭੀਜਨੇ ਪੈਸੇ ਰੱਖਣੇ ਕਰੀ ਸਿਰ ਤੇ ਕਿਉਂਕਿ ਇਹਨੇ ਪਹਿਲੀ ਵਾਰ ਜਿਹਨੂੰ ਪਸੰਦ ਆ ਜਣਾ ਮੈਂ ਤਾਂ ਕਹਿੰਦੀ ਹਾਂ ਸੱਲ ਭਾਵੇਂ ਨਹੀਂ ਰਬੜ ਵਾਂ ਲੈ ਹੁੰਦਾ ਚੇਤਾ ਭੁੱਲ ਗਿਆ ਮੈਨੂੰ ਹੀ ਜਤਾ ਫੋਲ ਕਰਦੇ ਇਦਾਂ ਹੀ ਜਤਾਉਣ ਲੱਗਿਆ ਹੁਣ ਉਹ ਟਿਕਾਣਾ ਨਹੀਂ ਡਾਗ ਉਹ ਬੜਾ ਕੋਣਾ ਰਾਜ ਮੈਨਾਂ ਕਿ ਉਹ ਜੀ ਦੁਕਾਨ ਮਿਲੀ ਤਾਂ ਉੱਥੋਂ ਲੈ ਲਾਂਗੇ ਜੀਤਾ ਜੋ ਤੇਰਾ ਵਿਆਹ ਆਇਆ ਸੀ ਤੇਰੇ ਕੋ ਚਾਬੀਆਂ ਲੈ ਆਦੀ ਲਈਆਂ ਇਹਨਾਂ ਨੇ ਉਹ ਫੋਟੋ ਜੀ ਖਿਚਾਉਂਦੇ ਹੁੰਦੇ ਆ ਕਾਉਂ ਕਰ ਗੱਲ ਮੈਂ ਸਭ ਕੁੰਜੀਆਂ ਹੁਣ ਤੇ ਪਰਦੇਸ ਤੇਰਾ ਘਰ ਵੀ ਹੋ ਕੰਮ ਨਹੀਂ ਕਿੰਨੇਂ ਦੇ ਮਾਰਨਾ ਤੇ ਬਾਹਰ ਵੀ ਜਦੋਂ ਫਿਰ ਉਹ ਜ਼ਿੰਮੇਵਾਰੀ ਪੈ ਜਾਂਦੀ ਹੈ ਨਾ ਜਦੋਂ ਇੱਥੇ ਆਉਣੀ ਹੁੰਦੀ ਆ ਫਿਰ ਵੀ ਮੈਨੂੰ ਵੇਖਣਾ ਪੈਂਦਾ 400 ਦੇ ਜਿੰਦਰੇ ਲਾਏ ਇਹਨਾਂ ਨੇ ਤਾਂ ਕਰਕੇ ਫਿਰ ਮੈਨੂੰ ਆਦ ਦਪਾਈ ਆ ਉਹ ਹੀ ਸੋਦੋ-ਸੋਦੋ ਮਾਰਦੀ ਰਹੀ ਆ ਸੋਦੋ-ਸੋਦੋ ਮਾਰਦੀ ਰਹੀ ਆ ਸੋਦੋ-ਸੋਦੋ ਮਨੀ ਮੇਰੀ ਆਵਾਜ਼ ਆ ਗਈ ਮੈਂ ਕੋਈ ਜਿੰਦਰਾ ਲਾਗਾ ਦੋਦਾਰੀ ਚੱਕਾ ਘਾਤੀ ਆ ਕਈ ਫੇਰ ਗੇੜ ਲਾ ਕੋ ਫੇਰ ਉਹ ਨਹੀਂ ਨਹੀਂ ਕਰਦੀ ਇਹ ਕਹਾਂ ਜਿੰਦਰਾ ਵੱਜਾ ਚਲੀਏ ਕਿਹਨਾਂ ਜਲਦੀ ਚਲੀਏ ਚਲਦੇ ਆ ਪੈਨਿਓ ਫਵਾ ਸਵਾ ਬਾਰਾ ਚਲੋ ਚਲੋ ਜਿੰਦਰਾ ਨੂੰ ਥੱਕੇ ਨਾ ਬਾਹਰ ਕੱਢਣੀ ਸਾਨੂੰ ਜਿੰਦਰਾ ਨਹੀਂ ਮਾਰਨਾ ਹਣ ਜਿੰਦਰਾ ਹੁਣ ਵੱਡਾ ਜਿੰਦਰਾ ਮੰਮੀ ਮਾਰਨਗੇ ਵੱਡਾ ਜਿੰਦਰਾ ਵੱਡੇ ਬੰਦੇ ਮਾਰਨਗੇ ਪਹੁੰਚ ਗਏ ਜੀ ਪ੍ਰਿੰਸ ਰਿਜ਼ੋਰਟ ਗੁਰਦਾਸਪੁਰ ਕਲਾਨੌਰ ਰੋਡ ਤੇ ਮੁੰਡਿਆਂ ਨੂੰ ਸਾਫ ਪਸੰਦ ਆ ਗਿਆ ਪਿਆਜ ਇਹ ਕਿਤੇ ਚੱਲ ਜੇ ਦਾ ਦੁਕਾਨਦਾਰ ਵਾਲਾ ਹੁੰਦਾ ਜਾਂ ਚੱਲ ਜੇ ਕਿਤੇ ਮੇਲੇ ਚੱਲ ਜੇ ਲਿਆਣਾ ਜੀ ਹੋਇਆ ਫਿਰ ਓਏ ਨੱਪ ਲੈ ਦੇ ਕਰ ਚੱਰਾ ਦੇ ਸੌਫ ਘਰ ਬੜੇ ਆ ਰੱਜਣਾ ਦੇ ਚੱਲ ਕੇ ਵੇਖਾਂਗੇ ਚਲੋ ਚੱਲੀਏ ਚਲੋ ਚੈਰੀ ਸੇਵਾ ਕਰਦਾ ਮਾਂ ਦੀ ਐਂ ਕਿਸੀ ਬੰਦੇ ਆ ਪਕਾ ਸਕਦੇ ਆ ਚੈਰੀ ਦਾ ਦਾ ਚੰਗਾ ਲੱਗਾ ਇਹਨੇ ਛੁੱਟੀ ਕੀਤੀ ਤਾਂ ਮੁੱਲ ਮੁੜਿਆ ਇਹਦਾ ਮੈਂ ਤੈਨੂੰ ਕਹਿ ਨਹੀਂ ਆ ਬਸ ਕਰਾ ਪਰ ਪੀਸੇ ਬੜਾ ਬੜਾ ਬਣ ਦਿੱਤੇ ਹਾਂ ਹਾਂ ਬੜੀ ਬੜੀ ਪੀਸ ਕੀਤੇ ਹੋਣਾ ਤੰਗਣ ਵਾਲਾ ਆ ਇਹ ਛੋਟੇ ਛੋਟੇ ਪੀਸ ਹੁੰਦੇ ਹੀ ਉਹ ਸੋਕੇ ਖਾਦੇ ਆਂਦੇ ਆ ਚਲੋ ਜੀ ਆਪਣੀ ਜ਼ਿੰਮੇਵਾਰੀ ਖਤਮ ਆ ਜਿੱਥੋਂ ਪਰੌਣੇ ਖੜੇ ਸੀ ਉੱਥੇ ਅਸੀਂ ਚੌਕ ਕਹਤੇ ਰੱਖਦੇ ਆ ਚੌਕ ਕਰਾ ਕੇ ਰੱਖਦੇ ਆ ਹਾਂ ਉੱਥੇ ਛੁੱਟਦੇ ਆ ਉੱਥੇ ਹੀ ਛੁੱਟਦੇ ਜਿੱਥੋਂ ਹੀ ਲਿਆਂਦੇ ਸੀ ਉੱਥੇ ਹੀ ਫੇਰ ਛੱਡ ਚੱਲੇ ਆ ਹੁਣ ਆਪਾਂ ਚੱਲੀਏ ਤੇ ਬਹੁਤ ਇੰਜੋਏ ਕੀਤਾ ਸਾਰਿਆਂ ਨੇ ਬਹੁਤ ਸੋਹਣਾ ਵਿਆਹ ਵੇਖਿਆ ਇਧਰ ਨੂੰ ਮੇਰੇ ਨਾਲ ਮੂੰਹ ਕਰ ਲਓ ਕਈ ਜਣਾ ਮੈਂ ਸਾਰਿਆਂ ਨੇ ਗਾਣ ਸੁਰੀ ਜਾਂਦੇ ਆ ਮੈਂ ਆਂ ਜਿੱਥੋਂ ਲਿਆਂਦੇ ਸੀ ਨਾ ਉੱਥੇ ਉੱਥੇ ਰੱਖਦੇ ਆ ਆਪਣੀ ਜ਼ਿੰਮੇਵਾਰੀ ਖਤਮ ਆਪੋ ਆਪਣੇ ਨਿਆਣੇ ਗਿਣ ਲਓ ਜਿੰਨੇ ਲੱਗੇ ਉਹਨਾਂ ਲਾਤੇ ਆ ਤੂੰ ਆਪਣਾ ਦੇਖ ਤੇ ਮੇਰੀ ਗੱਲ ਸੁਣਾ ਬਾਪਨਾ ਆਇਆ ਸੀ ਨਾਰਾਜ ਆ ਥੋੜਾ ਜਿਹਾ ਕਿ ਕਿ ਤੂੰ ਕੱਲ ਦੇ ਆਇਆ ਤੂੰ ਉਧਰ ਨੂੰ ਨਹੀਂ ਗਏ ਸਿੱਧਾ ਇੱਥੇ ਆ ਗਏ ਹੋ ਹਣ ਗਾਂਢੋਂ ਆਓਗੇ ਨਾ ਸਿੱਧਾ ਉਧਰ ਆਉਣਾ ਵਾ ਆਪਾਂ ਬੱਸ ਹੀ ਹੱਥੋਂ ਵਾਦੀ ਲੈਣੀ ਆ ਹਾਂ ਹਰ ਚਾਲ ਦੀ ਬੱਸ ਲੈਣੀ ਆ ਕਿਉਂਕਿ 16 ਤੋਂ ਪਹਿਲਾਂ ਹਰ ਚੋਲ ਆਉਂਦਾ ਫਿਰ ਸੋਣੇ ਆਪਾਂ ਨੂੰ ਟ੍ਰੇਨ ਤੇ ਮੇਰੀ ਗੱਲ ਸੁਣੋ ਬਹੁਤ ਸਾਰਾ ਵਿਆਹ ਵੇਖਿਆ ਸਾਰਿਆਂ ਨੂੰ ਬਹੁਤ ਇੰਜੋਏ ਕੀਤਾ ਵਾ ਤੇ ਇੱਕ ਗੱਲ ਆ ਵੀ ਵਿਆਹ ਦੇ ਅਸੀਂ ਸਾਰੇ ਕਲਿੱਪ ਤਾਂ ਨਹੀਂ ਬਣਾ ਸਕੇ ਨਾ ਹੀ ਅਸੀਂ ਜੋੜੀ ਵਖਾ ਸਕੇ ਸਕੇ ਆ ਵੀ ਕੋਈ ਮੈਂਬਰ ਆਉਣਾ ਚਾਹੁੰਦਾ ਹੈ ਤੇ ਕੋਈ ਨਹੀਂ ਆਉਣਾ ਚਾਹੁੰਦਾ ਹਰੇਕ ਦੀ ਆਪਣੀ ਪ੍ਰਾਈਵੇਸੀ ਹੁੰਦੀ ਰਿਸਰਚ ਕਰਕੇ ਹੀ ਆਪਣਾ ਆਪਣੇ ਬਣਾਇਆ ਆਪਣੇ ਜਿਹੜੇ ਅਸੀਂ ਆਪਣੇ ਜੀਜਰੇ ਅਸੀਂ ਪਹਿਲਾਂ ਵੀ ਆਉਨੇ ਹਾਂ ਤੇ ਇਹਨਾਂ ਨੂੰ ਵਿੱਚ ਲਿਆ ਵਾ ਤੇ ਬਸ ਆਪਣਾ ਇੰਜੋਏ ਕੀਤਾ ਤੇ ਤੁਸੀਂ ਵੀ ਇੰਨਾ ਕ ਵਿਆਹ ਜਿੰਨਾ ਕ ਜੀਤਾ ਦੇ ਪੇਕਿਆਂ ਦਾ ਪਿਆਰ ਤੇ ਸਿਆ ਦਾ ਪਹਿਲਾ ਵਿਆਹ ਤੇ ਇੱਕ ਗੱਲ ਮੈਂ ਹੋਰ ਕਹਿੰਨੀ ਲਾਸ਼ ਤੇ ਪੀ ਨਿਆਣਿਆਂ ਤੋਂ ਬਿਨਾ ਵੀ ਸਾਡਾ ਪਹਿਲਾ ਵਿਆਹ ਹੀ ਹੈ ਨਾ ਪਰ ਐ ਨਾ ਇੱਕ ਗੱਲ ਉਹ ਮੰਨਤ ਹੋਣਾ ਬਾਅਦ ਬੜਾ ਅਧੂਆ ਜਾ ਲੱਗਾ ਹਨਾ ਕਿ ਜਾਹੀਂ ਜਿੱਥੇ ਵੀ ਵਿਆਹ ਜਾਈਏ ਨਾ ਇਕੱਠੇ ਇਕੱਠੇ ਜਾਂਦੇ ਹਾਂ ਨਾ ਤੇ ਬੜਾ ਮਨ ਵਿੱਚ ਸਾਰੀ ਧਾਰੀ ਇਹੋ ਹੀ ਰਿਹਾ ਪੀ ਹਾਏ ਮੰਨਤ ਹੋਣੀ ਹੁੰਦੀ ਆ ਮਾਲ ਤੇ ਫਿਰ ਹੋਰ ਥੋੜਾ ਜਿਹਾ ਮਜ਼ਾ ਆਉਣਾ ਚੜਾ ਉਹ ਨਿਆਣਿਆਂ ਤੇ ਵੇਖੀ ਰਿਹਾ ਪਰ ਹੁਣ ਉਹਨਾਂ ਦੇ ਚੱਲਣ ਦੇ ਟੈਸਟ ਪਾ ਕਰਕੇ ਉਹ ਆਈਆਂ ਹੀ ਨਹੀਂ ਹੈਗੀਆਂ ਫਿਰ ਚਲੋ ਕੋਈ ਨਹੀਂ ਅੱਗੇ ਆਉਣਗੀਆਂ ਤੇ ਫਿਰ ਜ਼ਰੂਰ ਲੈ ਕੇ ਆਵਾਂਗੇ ਹਾਂਜੀ ਚਲੋ ਜੀ ਫਿਰ ਹੁਣ ਆਈਵੇਂ ਆਪਣੇ ਘਰ ਟਾਈਮ ਨਾਲ ਚਲੀਏ ਪੌਣੇ 5 ਹੋ ਗਿਆ ਆਪਣੇ ਘਰੋਂ ਚਲੀਏ ਬੱਚੇ ਵੇਟ ਕਰ ਰਹੇ ਨੇ ਦੋਵੇਂ ਕੁੜੀਆਂ ਚਾਚੇ ਉਹਨਾਂ ਨੂੰ ਕਹਿ ਕੇ ਆਏ ਆ ਉਹਨਾਂ ਤੇ ਗੋਲੀ ਹੋਣੀ ਆ ਚਲੋ ਠੀਕ ਆ ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਏ ਬਾਏ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ